Start.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ ਸਿਮਰਨ ਵਾਲੀ ਵੀਡੀਓ ਦਾ ਦੂਸਰਾ ਭਾਗ ਲੈ ਕੇ ਹਾਜ਼ਰ ਹੋਏ। ਇਸ ਤੋਂ ਪਹਿਲਾਂ ਵਾਲੀ ਵੀਡੀਓ ਅੰਦਰ ਆਪਾਂ ਦੋ ਅੱਖਰਾਂ ਦੀ ਵਿਚਾਰ ਕੀਤੀ ਹੈ, ਸੱਸਾ ਤੇ ਮੰਮਾ। ਅੱਜ ਵਾਲੀ ਵੀਡੀਓ ਅੰਦਰ ਰਾਰਾ ਤੇ ਨੰਨਾ, ਇਹਨਾਂ ਦੋਨਾਂ ਅੱਖਰਾਂ ਦੀ ਵਿਚਾਰ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਭੈਣਾਂ ਨੇ ਕਮੈਂਟ ਕੀਤੇ ਨੇ ਜਾਂ ਲਾਈਕ ਕੀਤਾ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਆਪ ਜੀ ਲਾਈਕ ਅਤੇ ਸ਼ੇਅਰ ਕਰਦੇ ਹੋ, ਹੌਸਲਾ ਵੱਧਦਾ ਹੈ। ਆਓ ਰਹਿੰਦੀ ਵਿਚਾਰ ਨਾਲ ਜੁੜੀਏ ਅਤੇ ਸਿਮਰਨ ਦੀ ਅਵਸਥਾ ਨੂੰ ਸਮਝੀਏ। ਪਹਿਲਾਂ ਵਾਲੀ ਵੀਡੀਓ ਅੰਦਰ ਆਪਾਂ ਸੱਸੇ ਤੇ ਮੰਮੇ ਦੀ ਵਿਚਾਰ ਕੀਤੀ ਹੈ। ਸੱਸਾ ਸੰਸਾਰ ਵਿੱਚ ਰਹਿੰਦਿਆਂ, ਸੰਸਾਰ ਦੀ ਸਾਂਭ ਸੰਭਾਲ ਕਰਦਿਆਂ ਮਨੁੱਖ ਰੱਬ ਦਾ ਨਾਮ ਜਪਦਾ ਜਪਦਾ ਜਦੋਂ ਮੈਂ ਮੌਤ ਦੇ ਭੈ ਤੋਂ ਦੂਰ ਹੋ ਜਾਂਦਾ ਹੈ, ਫਿਰ ਅਗਲੀ ਮੰਜ਼ਿਲ ਵੱਲ ਵਧਦਾ ਹੈ। ਜਦੋਂ ਅਸੀਂ ਸੰਸਾਰ ਵਿੱਚ ਰਹਿ ਕੇ ਸਤਿਗੁਰਾਂ ਦੀ ਬਾਣੀ ਅਨੁਸਾਰ ਜੀਵਨ ਜਿਉਂਦੇ ਹਾਂ ਤਾਂ ਬੜੀਆਂ ਵੱਡੀਆਂ ਪ੍ਰਾਪਤੀਆਂ ਮਨੁੱਖ ਦੀ ਜ਼ਿੰਦਗੀ ਅੰਦਰ ਆਉਂਦੀਆਂ ਨੇ। ਜਿਨ੍ਹਾਂ ਮਨੁੱਖਾਂ ਨੇ ਸਿਮਰਨ ਅਭਿਆਸ ਕੀਤਾ ਹੈ, ਉਹ ਇਸ ਅਵਸਥਾ ਨੂੰ ਮਾਣਦੇ ਨੇ। ਜਦੋਂ ਮਨੁੱਖ ਭੈ ਰਹਿਤ ਜ਼ਿੰਦਗੀ ਜਿਉਂਦਾ ਹੈ, ਸਤਿਗੁਰੂ ਜੀ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਆਪਣੀ ਬਾਣੀ ਅੰਦਰ ਬਖਸ਼ਿਸ਼ ਕਰਦੇ ਨੇ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਨ। ਨਾ ਕਿਸੇ ਨੂੰ ਭੈ ਦੇਣਾ, ਨਾ ਕਿਸੇ ਦਾ ਭੈ ਲੈਣਾ, ਇਹ ਗਿਆਨੀ ਮਨੁੱਖ ਦੀ ਅਵਸਥਾ ਹੈ। ਅਸੀਂ ਇਸ ਪਹਿਲਾਂ ਵਾਲੀ ਵੀਡੀਓ ਅੰਦਰ ਵਿਚਾਰ ਕੀਤੀ ਸੀ ਬਾਬਾ ਦੀਪ ਸਿੰਘ ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ, ਕਿਉਂਕਿ ਜਿਹੜਾ ਮਨੁੱਖ ਸਿਮਰਨ ਕਰਦਾ ਹੈ ਉਹਦੇ ਅੰਦਰ ਮੌਤ ਦਾ ਭੈ ਨਹੀਂ ਰਹਿੰਦਾ। ਸਿਮਰਨ ਮਨੁੱਖ ਨੂੰ ਮੌਤ ਦੇ ਭੈ ਤੋਂ ਦੂਰ ਕਰਦਾ ਹੈ ਤੇ ਜਿਹੜੇ ਮਨੁੱਖ ਦਾ ਮੌਤ ਦਾ ਭੈ ਦੂਰ ਹੋ ਜਾਵੇ, ਫਿਰ ਉਸ ਨੂੰ ਇੱਕ ਰਸਤਾ ਮਿਲਦਾ ਹੈ। ਰਸਤਾ ਮਿਲਦਾ ਹੈ, ਫਿਰ ਉਹ ਮਨੁੱਖ ਉਸ ਰਸਤੇ ਤੇ ਚੱਲਦਾ ਹੈ। ਜਿਸ ਮਨੁੱਖ ਨੇ ਮੰਜ਼ਿਲ ਪਾਉਣੀ ਹੈ, ਜਿਸ ਮਨੁੱਖ ਨੇ ਆਪਣੇ ਮਿੱਥੇ ਹੋਏ ਨਿਸ਼ਾਨੇ ਤੇ ਜਾਣਾ ਹੈ, ਉਹਨੂੰ ਰਸਤਾ ਅਖਤਿਆਰ ਕਰਨਾ ਪਵੇਗਾ। ਰਸਤੇ ਬਿਨਾਂ ਮਨੁੱਖ ਭਟਕ ਜਾਂਦਾ ਹੈ, ਪਰ ਭਟਕਿਆ ਹੋਇਆ ਮਨੁੱਖ ਫਿਰ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਜਾ ਕੇ ਆਪਣੇ ਗੁਰੂ, ਪੀਰ, ਮੁਰਸ਼ਿਦ ਨੂੰ ਛੱਡ ਕੇ, ਜਾਂ ਅਸੀਂ ਕਹਿ ਲਈਏ ਜਿਹੜਾ ਸਿੱਖ ਹੈ ਸਿੱਖੀ ਮਤ ਨੂੰ ਛੱਡ ਕੇ ਫਿਰ ਕਬਰਾਂ ਤੇ, ਮੜੀਆਂ ਤੇ, ਮਸਾਣਾਂ ਤੇ ਸਿਰ ਝੁਕਾਉਂਦਾ ਦੇਖਿਆ ਹੈ। ਕਿਉਂ? ਕਿਉਂਕਿ ਉਸ ਮਨੁੱਖ ਨੂੰ ਰਸਤਾ ਤਾਂ ਮਿਲਿਆ, ਰਸਤਾ ਮਿਲਣ ਦੇ ਬਾਵਜੂਦ ਵੀ ਉਹਨੇ ਰਸਤੇ ਨੂੰ ਸਹੀ ਇਸਤੇਮਾਲ ਨਾ ਕੀਤਾ। ਜਿਹੜਾ ਮਨੁੱਖ ਰਸਤੇ ਦਾ ਸਹੀ ਇਸਤੇਮਾਲ ਕਰਦਾ ਹੈ, ਉਹ ਮਨੁੱਖ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜਿਨ੍ਹਾਂ ਜਿਨ੍ਹਾਂ ਮਹਾਂਪੁਰਖਾਂ ਨੇ, ਗੁਰਮੁਖ ਰੂਹਾਂ ਨੇ ਰਸਤੇ ਦਾ ਸਹੀ ਇਸਤੇਮਾਲ ਕੀਤਾ, ਉਹ ਆਪਣੀ ਮੰਜ਼ਿਲੇ ਮਕਸੂਦ ਤੇ ਪਹੁੰਚ ਕੇ ਫਿਰ ਅਭੇਦ ਕਿਹਦੇ ਵਿੱਚ ਹੋਏ? ਕਿਉਂਕਿ ਅਸੀਂ ਰਾਰੇ ਅਤੇ ਨੰਨੇ ਦੀ ਵਿਚਾਰ ਕਰਨੀ ਹੈ। ਰਾਰੇ ਤੋਂ ਭਾਵ ਹੈ ਰਸਤਾ, ਸੱਸਾ, ਮੰਮਾ, ਰਾਰਾ ਤੇ ਨੰਨਾ। ਅੱਜ ਅਸੀਂ ਵਿਚਾਰ ਕਰ ਰਹੇ ਹਾਂ ਰਾਰੇ ਅਤੇ ਨੰਨੇ ਤੇ। ਰਾਰੇ ਤੋਂ ਭਾਵ ਹੈ ਉਸ ਵਾਹਿਗੁਰੂ ਦੇ ਘਰ ਦਾ ਰਸਤਾ। ਕੋਈ ਰਸਤਾ ਆਖਦਾ ਹੈ, ਕੋਈ ਪੰਥ ਆਖਦਾ ਹੈ, ਕੋਈ ਬਾਟ ਆਖਦਾ ਹੈ, ਅਰਥ ਇੱਕੋ ਨੇ। ਜਿਹੜੇ ਮਨੁੱਖ ਨੂੰ ਪੰਥ ਤੇ ਚੱਲਣ ਦਾ ਰਸਤਾ ਮਿਲ ਜਾਵੇ, ਫਿਰ ਉਹ ਪੂਰਾ ਪੰਥੀ ਹੋ ਨਿਬੜਦਾ ਹੈ। ਪੰਥ ਤੋਂ ਭਾਵ ਹੁੰਦਾ ਹੈ ਰਸਤਾ ਤੇ ਪੰਥੀ ਤੋਂ ਭਾਵ ਹੁੰਦਾ ਹੈ ਰਸਤੇ ਤੇ ਚੱਲਣ ਵਾਲਾ। ਸਿੱਖ ਇਤਿਹਾਸ ਅੰਦਰ ਬੜੀਆਂ ਗੁਰਮੁਖ ਰੂਹਾਂ ਨੇ ਜਿਨ੍ਹਾਂ ਨੇ ਪੰਥ ਤੇ ਚੱਲ ਕੇ ਪੂਰੇ ਪੰਥੀ ਹੋਣ ਦਾ ਸਬੂਤ ਦਿੱਤਾ। ਭਾਵ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਫਿਰ ਮੇਲ ਕਿਹਦੇ ਨਾਲ ਹੋਇਆ? ਜਿਹੜਾ ਇੰਡ ਵਾਲਾ ਅੱਖਰ ਹੈ ਨੰਨਾ, ਨੰਨੇ ਤੋਂ ਭਾਵ ਹੁੰਦਾ ਹੈ ਨਿਰੰਕਾਰ, ਜਿਹਦੇ ਅੰਦਰ ਸਾਰੀ ਲੁਕਾਈ ਆਉਂਦੀ ਹੈ ਉਹ ਨਿਰੰਕਾਰ, ਜਿਹਨੂੰ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਆਖਦੇ ਨੇ ਇੱਕ ਓੰਕਾਰ, ਉਹ ਨਿਰੰਕਾਰ ਜਿਹਦੇ ਆਕਾਰ ਅੰਦਰ ਸਾਰੀ ਸ੍ਰਿਸ਼ਟੀ ਆ ਜਾਂਦੀ ਹੈ। ਅਸੀਂ ਤੁਸੀਂ ਉਹਦੇ ਭਾਣੇ ਵਿੱਚ ਆਉਂਦੇ ਹਾਂ, ਉਹਦੇ ਭਾਣੇ ਵਿੱਚ ਰਹਿੰਦੇ ਹਾਂ।
ਆਪਣੀ ਜ਼ਿੰਦਗੀ ਨੂੰ ਸੰਸਾਰ ਵਿੱਚ ਰਹਿ ਕੇ ਮੌਤ ਦੇ ਭੈ ਤੋਂ ਦੂਰ ਕਰਨਾ ਹੈ ਤੇ ਰਸਤਾ ਅਖਤਿਆਰ ਕਰਨਾ ਹੈ ਜਿਹੜਾ ਸਾਨੂੰ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਦੱਸਦੀ ਹੈ। ਸਤਿਗੁਰੂ ਜੀ ਬਾਣੀ ਆਖਦੀ ਹੈ ਨਾ, ਇਤ ਮਾਰਗ ਚੱਲੇ ਭਾਈ ਰੇ। ਉਹ ਮਾਰਗ ਤੇ ਚੱਲਣਾ ਜਿਹੜਾ ਮਾਰਗ ਸਾਨੂੰ ਗੁਰਬਾਣੀ ਦੱਸਦੀ ਹੈ, ਤੇ ਫਿਰ ਸਾਡਾ ਮਿਲਾਪ ਹੋਣਾ ਹੈ ਉਸ ਨਿਰੰਕਾਰ ਵਾਹਿਗੁਰੂ ਦੇ ਨਾਲ। ਇਹ ਹੈ ਸਿਮਰਨ ਦਾ ਮਹਾਤਮ। ਜਿਹੜਾ ਮਨੁੱਖ ਬਾਣੀ ਪੜ੍ਹ ਕੇ ਸਿਮਰਨ ਕਰਕੇ ਉਹਦੇ ਵਿੱਚ ਅਭੇਦ ਹੋ ਜਾਂਦਾ ਹੈ, ਫਿਰ ਉਸ ਸਿਮਰਨ ਦੀ ਸ਼ਕਤੀ ਨੂੰ ਜਾਣ ਲੈਂਦਾ ਹੈ। ਬੜਿਆਂ ਵਿਦਵਾਨਾਂ ਨੇ ਬੜੀ ਪਿਆਰੀ ਵਿਆਖਿਆ ਕੀਤੀ ਹੈ। ਆਪ ਜੀ ਦੇ ਨਾਲ ਜਿੰਨੀ ਸਤਿਗੁਰਾਂ ਨੇ ਮੱਤ ਬੁੱਧ ਬਖਸ਼ੀ ਹੈ, ਉਹਦੇ ਅਨੁਸਾਰ ਜਾਂ ਵਿਦਵਾਨਾਂ ਨੂੰ ਪੜ੍ਹਦੇ ਹਾਂ, ਉਹਦੇ ਅਨੁਸਾਰ ਆਪ ਜੀ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਹੈ। ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਕਮੈਂਟਾਂ ਦੇ ਰਾਹੀਂ ਲਾਈਕ ਕਰਕੇ ਹੌਸਲਾ ਵਧਾਇਆ ਹੈ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਆਪ ਜੀ ਮੇਰੀ ਵੀਡੀਓ ਨੂੰ ਪਸੰਦ ਕਰਦੇ ਹੋ। ਜਿਨ੍ਹਾਂ ਨੇ ਇਹ ਪੂਰਾ ਟੌਪਿਕ ਸੁਣਨਾ ਹੋਵੇ, ਕਿਉਂਕਿ ਦੋ ਭਾਗਾਂ ਅੰਦਰ ਆਪਾਂ ਵੀਡੀਓ ਨੂੰ ਕੰਪਲੀਟ ਕੀਤਾ ਹੈ। ਸਿਮਰਨ ਮਹਾਤਮ ਭਾਗ ਪਹਿਲਾ ਉਹ ਸੁਣ ਸਕਦੇ ਨੇ, ਉਸ ਦੇ ਨਾਲ ਅੱਜ ਵਾਲੀ ਵੀਡੀਓ ਸਿਮਰਨ ਮਹਾਤਮ ਭਾਗ ਦੂਜਾ ਆਪ ਜੀ ਦੇ ਹਜ਼ੂਰ ਪੇਸ਼ ਹੈ। ਆਸ ਕਰਦਾ ਹਾਂ ਆਪ ਜੀ ਫਿਰ ਪਸੰਦ ਕਰੋਗੇ। ਮੈਂ ਆਪ ਜੀ ਦੇ ਹਜ਼ੂਰ ਹਾਜ਼ਰ ਹੁੰਦਾ ਰਹਾਂਗਾ ਅਗਲੇ ਟੌਪਿਕ ਲੈ ਕੇ। ਜੈਸੀ ਸਤਿਗੁਰਾਂ ਨੇ ਮਤ ਬੁੱਧ ਬਖਸ਼ੀ ਹੈ, ਫਿਰ ਹਾਜ਼ਰ ਹੋਵਾਂਗੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।